ਕੈਸ਼ੋ ਚੰਦਰ ਨੇ 3-4 ਕਿਤਾਬਾਂ ਲਿਖੀਆਂ ਨ ਬੰਗਾਲ ਦੇ ਇਸ ਪ੍ਰਸਿੱਧ ਦਾਰਸ਼ਨਿਕ ਨੇ ਨਾਸਤਿਕਤਾ ਤੇ। ਅੱਜ ਬੰਗਾਲ ਦੇ ਜੇ 25-30 ਸਾਲ ਤੋਂ ਕਮਿਊਨਿਜ਼ਮ ਹੈ ਤੇ ਕਮਿਊਨਿਸਟਾਂ ਦੀ ਹਕੂਮਤ ਹੈ। ਬਹੁਤਾ ਅਸਰ ਕੈਸ਼ੋ ਚੰਦਰ ਦਾ ਹੈ। ਜੇ ਬੰਗਾਲੀ ਬਹੁਤੇ ਨਾਸਤਿਕ ਹੋ ਗਏ ਤੇ ਕੈਸ਼ੋ ਚੰਦਰ ਦੀਆਂ ਕਿਤਾਬਾਂ ਪੜ ਪੜ ਕੇ। ਕਹਿੰਦੇ ਨੇ ਇਹ Swami Ramkrishna ਜੋ ਪਰਮ ਹੰਸ ਜਿਸ ਦੀ ਹਰੇ ਰਾਮਾ ਹਰੇ ਕ੍ਰਿਸ਼ਨਾਂ ਬੜੀ ਲਹਿਰ ਚਲੀ ਸਾਰੀ ਦੁਨੀਆ 'ਚ ਇੱਕ ਅਨਪੜ ਸਾਧੂ ਸੀ ਜੁੜੀ ਹੋਈ ਆਤਮਾ ਸੀ ਕੁਝ ਵੀ ਨਹੀਂ ਬੋਲਦਾ ਸੀ ਸਿਰਫ ਉਸ ਦੀਆਂ ਭਾਵਨਾਵਾਂ ਦਾ ਸਿਰਫ ਉਸ ਦੀ ਤਰਜ਼ੇ ਜ਼ਿੰਦਗੀ ਦਾ ਸਿਰਫ ਉਸ ਦੇ ਕੋਲ ਬੈਠਣ ਦਾ ਸਿਰਫ ਉਸ ਦੇ ਕੋਲ ਰਹਿਣ ਦਾ ਲੋਕਾਂ ਨੇ ਕੁਝ ਆਨੰਦ ਮਾਣਿਆ ਸਾਧਕ ਦੇ ਸੰਗ ਨਹੀਂ ਕਿਛ ਗਾਲ ਦਰਸ਼ਨ ਵੇਟਤ ਹੋਤ ਨਹੀਂ ਹਾਲ ਕਹਿੰਦੇ ਨੇ ਕੇ ਸ਼ੋਚੰਦਰ ਚਲਾ ਗਿਆ। ਸਵਾਮੀ ਰਾਮਕ੍ਰਿਸ਼ਨ ਨੂੰ ਕਹਿੰਦਾ ਮੈਂ ਖੰਡਨ ਕਰਨਾ ਹੈ। ਤੁਹਾਡੇ ਪਰਮਾਤਮਾ ਦਾ ਜਿਸ ਨੂੰ ਤੁਸੀਂ ਘੜ ਕੇ ਜਗਤ ਦੇ ਸਾਹਮਣੇ ਰੱਖਿਆ ਹੋਇਆ ਮੈਂ ਤੋੜ ਕੇ ਰੱਖ ਦੇਣਾ। ਮੈਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਸਵਾਮੀ ਰਾਮਕ੍ਰਿਸ਼ਨ ਕਹਿਣ ਲੱਗੇ ਠੀਕ ਹੈ ਕਰ ਲਓ। ਕਹਿਣ ਲੱਗੇ ਇੰਜ ਨਹੀਂ। ਸਮੁੱਚੇ ਬੰਗਾਲ ਵਿੱਚ ਬੰਗਾਲੀਆਂ ਨੂੰ ਇਤਲਾਹ ਕਰਾਂਗੇ। ਕਲਕੱਤੇ ਵਿੱਚ ਇਕੱਠ ਹੋਵੇ ਬਹੁਤ ਵੱਡੇ ਮੈਦਾਨ ਵਿੱਚ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਸਰੋਤੇ ਆਉਣ ਮੈਂ ਸਾਰਿਆਂ ਦੇ ਸਾਹਮਣੇ ਸਪਸ਼ਟ ਕਰਨਾ ਹੈ ਸਵਾਮੀ ਰਾਮਕ੍ਰਿਸ਼ਨ ਗਲਤ ਨੇ ਔਰ ਬਹੁਤ ਗਲਤ ਪ੍ਰਭਾਵ ਲੋਕਾਂ ਨੂੰ ਦੇ ਰਹੇ ਨੇ ਜਜ਼ਬਾਤੀ ਨੇ ਭਾਵਕ ਨੇ ਕੋਈ ਨਾ ਕੋਲ ਵਿਚਾਰ ਕੋ ਨਹੀਂ ਕੋਈ ਤਰਕ ਨਹੀਂ ਵਾਕਈ ਅਨਪੜ੍ਹ ਸਨ ਬਿਲਕੁਲ ਅਨਪੜ੍ਹ ਇਸ ਮਹਾਨ ਪੜ੍ਹੇ ਲਿਖੇ ਨੂੰ ਇਸ ਗੱਲ ਦੀ ਬੜੀ ਝੋਟ ਲੱਗਦੀ ਸੀ ਕਿ ਅਨਪੜ੍ਹ ਬੰਦੇ ਦਾ ਇਤਨਾ ਪ੍ਰਭਾਵ। ਜਾਣਦਾ ਕੁਝ ਵੀ ਨਹੀਂ, ਕੁਝ ਵੀ ਨਹੀਂ ਪੜਿਆ। ਇਹ ਗਿਆਨ ਵਿਗਿਆਨ ਬਾਰੇ ਕੁਝ ਵੀ ਨਹੀਂ ਜਾਣਦਾ। ਲੇਕਿਨ ਫਿਰ ਵੀ بڑے بڑے ਦਾਰਸ਼ਨਿਕ ਚਿੰਤਕ ਇਹਦੇ ਕਦਮਾਂ 'ਚ ਬੈਠੇ ਨੇ। ਔਰ ਉਸ ਸਾਰਿਆਂ ਨੂੰ ਕਹਿੰਦਾ ਸੀ, ਕੁਝ ਤੇ ਸੋਚੋ, ਕੁਝ ਤੇ ਅਕਲ ਨਾਲ ਕੰਮ ਲਓ। ਇੱਕ ਅਨਪੜ੍ਹ ਬੰਦੇ ਕੋਲ ਇਤਨਾ ਪ੍ਰਭਾਵ। ਬਿਲਕੁਲ ਅਨਪੜ੍ਹ ਸੀ, ਅੰਗੂਠਾ ਠੇਕਸਨ। ਬਿਲਕੁਲ ਅਨਪੜ੍ਹ ਲੋ। ਔਰ ਬੰਗਾਲੀ ਵੀ ਬੋਲਦੇ ਸਨ ਪਿੰਡੂ ਬੰਗਾਲੀ, ਸ਼ਹਿਰੀ ਬੰਗਾਲੀ ਵੀ ਨਹੀਂ ਬੋਲ ਸਕਦੇ ਸਨ। ਕੈਸ਼ੋ ਚੰਦਰ ਨੇ ਕਿਹਾ ਮੈਂ ਤਰਕ ਕਰਨਾ ਹੈ, ਖੰਡਨ ਕਰਨਾ ਹੈ ਤੁਹਾਡੀਆਂ ਸਾਰੀਆਂ ਧਾਰਨਾਵਾਂ ਦਾ। ਉਹਦੀ ਕਿਤਾਬ ਦੀਆਂ ਦਲੀਲਾਂ ਪੜਦਿਆਂ-ਪੜਦਿਆਂ ਕਹਿੰਦੇ ਨੇ ਚੰਗੇ-ਚੰਗੇ ਸ਼ਰਧਾਲੂਆਂ ਦੇ ਹਿਰਦੇ ਵੀ ਹਿੱਲ ਜਾਂਦੇ ਨੇ। ਬਾਦਗਿਜ ਭਗਤਾਂ ਦੀ ਲਹਿਰ ਨੇ ਇਹ ਪ੍ਰਚਾਰ ਕੀਤਾ ਨਾ ਬੜਿਆ ਕਰੋ। ਨਾ ਪੜਿਆ ਕਰੋ। ਔਰ ਕੈਸ਼ਵ ਚੰਦਰ ਕਹਿੰਦਾ ਸੀ ਦੇਖੋ ਇਹ ਭਗਤ ਮੈਂ ਥੋੜਾ ਡਰ ਗਿਆ। ਇਹ ਅਬਿਆਸੀ ਆਪਣੇ ਆਪ ਨੂੰ ਕਹਿਣ ਵਾਲੇ ਹੈ। ਇਹ ਨਾਮ ਅਬਿਆਸੀ। ਮੇਰੇ ਬੋਲਾਂ ਨਾਲ ਇਹਨਾਂ ਦੇ ਹਿਰਦੇ ਹਿੱਲ ਜਾਂਦੇ ਨੇ। ਤੋਂ ਮੇਰੇ ਬੋਲ ਪਰਬਲ ਨੇ ਕਿ ਇਹਨਾਂ ਦੀ ਜ਼ਿੰਦਗੀ ਪਰਬਲ ਹੈ। ਬੜੀਆਂ ਪਰਬਲ ਦਲੀਲਾਂ ਉਹਦੇ ਕੋਲ। ਔਰ ਇੱਕ ਇੱਕ ਦਲੀਲ ਐਸੀ ਕਿ ਵੱਡੇ ਤੋਂ ਵੱਡਾ ਸੰਤ ਵੀ ਅਗਲਾ ਚੁੱਪ ਕਰ ਜਾਏ। ਕੁਝ ਵੀ ਨਾ ਕਹਿ ਸਕੇ। ਕਹਿੰਦੇ ਨੇ ਸਵਾਮੀ ਰਾਮਕ੍ਰਿਸ਼ਨ ਨੇ ਇਹ ਚੈਲੰਜ ਕਬੂਲ ਕਰ ਲਿਆ ਠੀਕ ਹੈ ਬਹੁਤ ਵੱਡੇ ਇਕੱਠ ਦੇ ਵਿੱਚ ਵਿਚਾਰ ਕਰ ਲੈਂਦੇ ਆ ਕਲਕੱਤੇ ਦੇ ਵਿੱਚ ਇਕੱਠ ਹੋਇਆ ਔਰ ਹਜ਼ਾਰਾਂ ਦਾ ਇਕੱਠ ਉੱਚੀ ਸਟੇਜ ਬਣਾਈ ਗਈ ਸਟੇਜ ਦੇ ਉੱਤੇ ਦੋ ਵਖਤੇ ਬੈਠੇ ਸਵਾਮੀ ਰਾਮਕ੍ਰਿਸ਼ਨ ਔਰ ਕੈਸ਼ਵ ਚੰਦਰ ਇਹ ਬੰਗਾਲੀ ਕੈਸ਼ਵ ਚੰਦਰ ਇਨੇ ਪਹਿਲੇ ਪ੍ਰਸ਼ਨੇ ਕੀਤਾ ਮੈਂ ਖੰਡਨ ਕਰਾਂ ਕਿ ਤੁਸੀਂ ਮੰਡਨ ਕਰਨਾ ਹੈ। ਸ੍ਰੀ ਰਾਮਕ੍ਰਿਸ਼ਨ ਕਹਿੰਨੇ ਕਿ ਤੁਸੀਂ ਪਹਿਲੇ ਖੰਡਨ ਕਰਕੇ ਦੇਖ ਲਓ। ਉਹਨੇ ਇੱਕ ਰਚਿਆ ਸੀ ਦੋਹਰਾ ਉਸ ਦੀ ਸਾਰੀ ਵਿਆਖਿਆ ਕੀਤੀ ਅਨ ਅਨਤੇ ਹੋਤ ਹੈ। ਘਾਸ ਘਾਸਤੇ ਹੋਏ। ਤੋ ਮਾਨੁਸ ਮਾਨਸਤੇ ਕਰਤਾ ਅਵਰ ਨ ਕੋਏ। ਪ੍ਰਕਿਰਤੀ ਦੀ ਇੱਕ એનર્ਜੀ ਹੈ ਤਾਕਤ ਹੈ। सुते से विकास चल रहा है और ये ताकत ये शक्ति ये एनर्जी जड़ है ये सारा पसारा चल रहा है क्योंकि एक साइंटिस्ट दिमाग का बंदा उसने अपने ढंग नाल बड़िया परबल दलील रखिया बढ़िया एक घंटा बोलण तो बाद स्वामी रामकृष्ण मुखातब होके कैशो चंद्र कहें मैं ਇਹ ਜੋ ਦਲੀਲਾਂ ਪੇਸ਼ ਕੀਤੀਆਂ ਨਹੀਂ ਹੈ ਪਰਮਾਤਮਾ ਨਹੀਂ ਹੈ ਪਰਮਾਤਮਾ ਕੋਈ ਪਰਮਾਤਮਾ ਨਹੀਂ ਸਭ ਪਦਾਰਥ ਹੀ ਪਦਾਰਥ ਹੈ ਔਰ ਪਰਮਾਤਮਾ ਦੀ ਗੱਲ ਕਰਕੇ ਜਾਂ ਉਸ ਨੂੰ ਵਿਚਾਰ ਕੇ ਸਮਾਂ ਬਰਬਾਦ ਕਰਨਾ ਹੈ ਜ਼ਿੰਦਗੀ ਬਰਬਾਦ ਕਰਨੀ ਹੈ ਮੌਤ ਤੋਂ ਬਾਅਦ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਬਹੁਤ ਪਰਵਲ ਦਲੀਲਾਂ ਦਿੱਤੀਆਂ ਤੇ ਸਵਾਮੀ ਰਾਮ ਕ੍ਰਿਸ਼ਨ ਨੂੰ ਕਹਿਣ ਲੱਗੇ ਹੁਣ ਤੁਸੀਂ ਬੋਲੋ ਮੰਡਨ ਕਰੋ ਖੜੇ ਹੋ ਕੇ ਰਾਮ ਕ੍ਰਿਸ਼ਨ ਪਹਿਲੇ ਤੇ ਕੈਸ਼ਵ ਚੰਦਰ ਦੇ ਪੈਰੀ ਪੈ ਗਏ हैरानगी हुई दुनिया ने फिर गलवखड़ी चल लिया बस दो शब्द बोले, कहने बोलिए कह क भी हिल जाता सी पता नहीं परमात्मा है कि नहीं कदी कभी पर केशव चंद्र दचारां सुन के अब पक्का हो गया ईश्वर है ईश्वर है इतनी प्रबल दलील इतनिया बारीक और इतनी प्रबल विचार परमात्मा तो बिना नहीं हो सकती उस तो बिना नहीं हो सकती ਗਲ ਵਖੜੀ ਚ ਲੈ ਲਿਆ ਬਾਰ ਬਾਰ ਉਸਦੇ ਪੈਰੀ ਪੈਨ ਕੈਸ਼ੋ ਚੰਦਰ ਨੇ ਪਤਾ ਕੀ ਆਖਿਆ ਕਹਿੰਦਾ ਜ਼ਿੰਦਗੀ ਵਿੱਚ ਮੈਂ ਪਹਿਲੀ ਦਫਾ ਦੇਖ ਰਿਹਾ ਇੱਕ ਮਹਾਨ ਮਨੁੱਖ ਮੇਰੇ ਕੋਲ ਹਾਰ ਗਿਆ ਪਰ ਹਾਰ ਕੇ ਵੀ ਮੈਨੂੰ ਹਰਾ ਗਿਆ ਮੈਨੂੰ ਕੁਝ ਸੋਚਣ ਤੇ ਇਸਨੇ ਮਜਬੂਰ ਕਰ ਦਿੱਤਾ ویسੇ ਤੇ ਮੇਰੇ ਕੋਲ ਹਾਰ ਗਿਆ ਮੇਰੀ ਕਿਸੇ ਦਲੀਲ ਦਾ ਇਹਦੇ ਕੋਲ ਜਵਾਬ ਨਹੀਂ ਹੈ ਪਰ ਇਸ ਦੇ ਦੋ ਬੋਲਾਂ ਦੇ ਸਾਹਮਣੇ ਮੇਰੀਆਂ ਸਾਰੀਆਂ ਦਲੀਲਾਂ ਫਿੱਕੀਆਂ ਪੈ ਗਈਆਂ। ਧਰਮ ਨੂੰ ਮਨੁੱਖ ਇਤਨਾ ਨਿਰਮਾਣ ਹੁੰਦਾ ਹੈ, ਇਤਨਾ ਬਿਨੇਮਰ ਹੁੰਦਾ ਹੈ। ਇਤਨਾ ਉਸ ਦਾ ਭਰੋਸਾ ਹੁੰਦਾ ਹੈ ਕਿ ਮੈਂ ਇਤਨਾ ਖੰਡਨ ਕੀਤਾ, ਲੇਕਿਨ ਇਸ ਦੇ ਹਿਰਦੇ ਤੇ ਕੋਈ ਝੋਟ ਨਹੀਂ ਲੱਗੀ। ਇਹ ਆਪਣੀ ਥਾਂ ਤੇ ਅਡੋਲ ਖੜਾ ਹੈ। ਮੇਰੀ ਕਿਸੇ ਦਲੀਲ ਨੇ ਇਸ ਨੂੰ ਹਿਲਾਇਆ ਨਹੀਂ। ਉਲਟਾ ਮੇਰੀ ਦਲੀਲਾਂ ਤੋਂ ਕਹਿੰਦਾ ਮੈਨੂੰ ਪ੍ਰਮਾਤਮਾ ਦਾ ਪੂਰਾ ਯਕੀਨ ਹੋ ਗਿਆ। ਇਤਨੀ ਪਰਵਲ ਦਲੀਲ ਇਤਨੀ ਤੀਖਣ ਬੁੱਧੀ ਪ੍ਰਮਾਤਮਾ ਤੋਂ ਬਿਨਾਂ ਨਹੀਂ ਹੋ ਸਕਦੀ ਈਸ਼ਵਰ ਤੋਂ ਬਿਨਾਂ ਨਹੀਂ ਹੋ ਸਕਦੀ ਕਹਿੰਦੇ ਨੇ ਤੇਰੀ ਬੈ ਗੈ ਕੈਸ਼ੋ ਚੰਦਰ ਕਹਿੰਦੇ ਕਿ ਮੈਂ ਖੰਡਨ ਕਰਕੇ ਵੀ ਐਸਾ ਮਹਿਸੂਸ ਕੀਤਾ ਹੈ ਕਿ ਮੈਂ ਆਪਣੇ ਆਪ ਨੂੰ ਖੰਡਨ ਕਰ ਗਿਆ ਈਕਿਸ਼ੋ ਚੰਦਰ ਨੇ ਕਬੂਲ ਕੀਤਾ ਇੱਕ ਨਕਸ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਦਾ ਬੜਾ ਪਰਵਲ ਅਸਰ ਪਛੀ 30 ਸਾਲ ਤੋਂ ਬੰਗਾਲ ਦੇ ਵਿੱਚ ਅਜ ਵੀ ਹਕੂਮਤ ਕਮਿਨਿਸਟਾਂ ਦੀ ਹੈ ਨਾਸਤਿਕ ਲੋਗਾਂ ਦੀ ਜਿਸ ਧਰਤੀ ਨੇ ਇਤਨਾ ਵੱਡਾ ਆਸਤਿਕ ਪੈਦਾ ਕੀਤਾ ਸਵਾਮੀ ਰਾਮਕ੍ਰਿਸ਼ਨ ਜਦ ਇਸ ਤਰ੍ਹਾਂ ਦੇ ਕੋਈ ਭਗਤ ਆਨੰਦ ਮਾਣ ਲੈਂਦੇ ਨੇ ਰਸ ਮਾਣ ਲੈਂਦੇ ਨੇ ਕੁਝ ਕਹਿ ਨਹੀਂ ਸਕਦੇ ਕਹਿ ਨਹੀਂ ਸਕਦੇ ਕਿਉਂ ਕਿਉਂਕਿ ਉਹ ਕਹਿੰਦੇ ਨੇ ਪੂਰਾ ਨਹੀਂ ਕਹਿ ਸਕਦੇ ਜੋ ਕਹਾਂਗੇ ਬਹੁਤ ਥੋੜਾ ਹੈ ਬਹੁਤ ਥੋੜਾ ਹੈ ਤੇ ਜਦੋਂ ਉਹ ਪੂਰਾ ਕਹਿ ਨਹੀਂ ਸਕਦੇ ਤੇ ਖੰਡਣ ਕਰਨ ਵਾਲਾ ਪੂਰਾ ਕਹਿ ਦਿੰਦਾ ਹੈ ਉਹਦੀਆਂ ਦਲੀਲਾਂ ਦਾ ਅਸਰ ਪੈ ਜਾਂਦਾ ਹੈ ਅਸਰ ਸਾਰੀ ਦੁਨੀਆ ਤੇ ਅਸਰ ਹੈ ਮਾਦਾ ਪ੍ਰਸਤੀ ਦਾ ਅਸਰ ਹੈ ਤਾਰਕਿਕ ਲੋਕਾਂ ਦਾ ਅਸਰ ਹੈ ਸੰਤ ਦਾ ਅਸਰ ਇਤਨਾ ਨਹੀਂ ਇਸ ਚੱਕਰ ਚ ਨਾ ਪੈਣਾ ਜਿੰਨਾ ਇੱਕ ਅਸਰ ਕਲਾਕਾਰ ਦਾ ਵੀ ਪੈ ਜਾਂਦਾ ਇਤਨਾ ਅਸਰ ਵੀ भगत ਦਾ ਨਹੀਂ ਹੈ ਦੁਨੀਆ ਚ ਬਗਵਰ ਮਤਲਬ ਕਰ ਲੈਣਾ ਜਿੰਨਾ ਥੋੜਾ ਬਹੁਤ ਅਸਰ ਇੱਕ ਸੈਂਟਿਸਟਿਸਟ ਦਾ ਹੈ ਉਤਨਾ ਵੀ ਅਸਰ ਸੰਤ ਦਾ ਨਹੀਂ ਹੈ ਸਾਰੀ ਦੁਨੀਆ ਚ ਨਹੀਂ ਹੈ ਹਾਲਾਂਕਿ ਧਰਤੀ ਤੇ ਹਰ ਕੋਨੇ ਚ ਬੜੀਆਂ ਬੜੀਆਂ ਜੁੜੀਆਂ ਆਤਮਾਵਾਂ ਹੋਈਆਂ ਨੇ ਉਨਾਂ ਦਾ ਅਸਰ ਕੋਈ ਵਿਆਪਕ ਪੱਧਰ ਤੇ ਮੌਜੂਦ ਹੋਵੇ ਐਸਾ ਨਹੀਂ ਦਿਖਾਈ ਦਿੰਦਾ। ਐਸਾ ਨਹੀਂ ਦਿਖਾਈ ਦਿੰਦਾ। ਕਾਰਨ ਜਿਨ੍ਹਾਂ ਨੇ ਜਾਣਿਆ, ਅਸਮਾਨਿਆ ਕੋਈ ਪਰਬਲ ਦਲੀਲ ਨਹੀਂ, ਕੋਈ ਤਰਕ ਨਹੀਂ। ਤੇ ਹੁਣ ਮੈਂ ਅਰਜ਼ ਕਰਾਂ ਤਰਕ ਕਿਸੇ ਨਾਲ ਵੀ ਚੱਲ ਸਕਦਾ ਹੈ। ਵਿਚਾਰਕ ਧਾਰਮਿਕ ਪੁਰਸ਼ ਤੇ ਕਹਿੰਨ ਤਰਕ ਤੇ ਵੈਸ਼ੀ ਆਉਂਦੀ ਹੈ, ਕਿਸੇ ਨਾਲ ਵੀ ਜਾ ਸਕਦੀ ਹੈ। ਤਰਕ ਤੇ ਵਕੀਲ ਹੈ, ਕਿਸੇ ਦੇ ਪੱਕੇ ਵਿੱਚ ਵੀ ਖੜਾ ਹੋ ਸਕਦਾ ਹੈ। ਸੱਚ ਦਾ ਵੀ ਖੰਡਨ ਹੋ ਸਕਦਾ, ਝੂਠ ਦਾ ਵੀ ਹੋ ਸਕਦਾ। ਔਰ ਇਸ ਦੇ ਉੱਤੇ ਬڑے-ਬڑے ਉਦਾਹਰਣ ਦੇਖੇ ਲੈਣਾ ਸਾਗਰ ਦੇ ਵਿੱਚ ਇੱਕ ਬੜਾ ਪਰਵਲ ਵਕੀਲ ਸੀ ਉਹਦੀ ਮੈਂ ਜੀਵਨ ਕਥਾ ਪੜ੍ਹ ਰਿਆ ਸੀ ਸਾਗਰ ਯੂਨੀਵਰਸਿਟੀ ਜੋ ਬਣੀ ਹੈ ਕਹਿੰਦੇ ਉਸੇ ਨੇ ਬਣਾਈ ਔਰ ਜਿੱਥੇ ਕਿਦਰੇ ਕੋਈ ਪੇਚੀਦਾ ਮੁਕਦਮੇ ਹੋਣ ਬਹੁਤ ਵੱਡੇ ਮਨੁੱਖਾਂ ਦੇ ਮੁਕਦਮੇ ਹੋਣ ਰਾਜੇ ਮਹਾਰਾਜਿਆਂ ਦੇ ਮੁਕਦਮੇ ਤੱਕ ਉਹੀ ਲੈਂਦਾ ਸੀ ਉਹੀ ਲੜਦਾ ਸੀ ਬੋਲ ਰਿਹਾ ਸੀ ਮੱਧੇ ਭਾਰਤ ਦੇ ਹਾਈ ਕੋਰਟ ਇੰਦੌਰ ਦੇ ਵਿੱਚ ਉਹਨਾਂ ਦੇ ਨਾਲ ਚ ਇੰਦੌਰ ਹੀ ਸੀ ਅੱਜ ਕੱਲ ਬਾਬਲ ਦੇ ਵਿੱਚ ਹੈ ਜਿਸ ਦੇ ਪੱਖ ਦੇ ਵਿੱਚ ਬੋਲਣਾ ਸੀ ਨਾ ਉਹਦੇ ਖਿਲਾਫ ਬੋਲੀ ਗਿਆ ਕਾਰਨ ਉਹ ਭੁੱਲ ਗਿਆ ਅਦਾਲਤ ਦੇ ਵਿੱਚ ਮੈਂ ਕਿਹਦੇ ਪੱਖ ਦੇ ਵਿੱਚ ਹਾਂ ਕੁਝ ਇਤਨਾ ਵਿਚਾਰਾਂ ਵਿੱਚ ਡੁੱਬਿਆ ਹੋਇਆ ਸੀ ਨਹੀਂ ਚੇਤਾ ਰਿਹਾ ਨਹੀਂ ਚੇਤਾ ਰਿਹਾ ਜਿਸਨੇ ਵਕੀਲ ਕੀਤਾ ਹੋਇਆ ਸੀ ਜਿਸ ਦੇ ਪੱਖ ਸੇ ਚ ਬੋਲਣਾ ਸੀ ਉਹਦੇ ਵਿਪੱਖਸ਼ੇ ਚ ਬੋਲੀ ਗਿਆ ਉਹਦੇ ਖਿਲਾਫ ਬੋਲੀ ਗਿਆ ਉਹ ਵੀ ਬੜਾ ਹੈਰਾਨ ਇਹਨੂੰ ਮੈਂ ਲੱਖਾਂ ਰੁਪਏ ਫੀਸ ਦਿੱਤੇ ਨੇ ਫੀਸ ਦੇ ਦਿੱਤੇ ਨੇ ਔਰ ਭਾਰਤ ਦਾ ਸਭ ਤੋਂ ਵੱਡਾ ਵਕੀਲ ਜਾਣ ਕੇ ਮੈਂ ਇਸ ਨੂੰ ਕੀਤਾ ਇਹ ਤੇ ਮੇਰੇ ਖਿਲਾਫ ਹੀ ਬੋਲੀ ਜਾ ਰਿਹਾ ਹੈ ਮੇਰੇ ਖਿਲਾਫ ਦੂਸਰਾ ਜਿਹੜਾ ਮੁਖਾਲਫ ਵਕੀਲ ਖੜਾ ਸੀ ਉਹ ਵੀ ਹੈਰਾਨ ਸੀ ਹੋ ਕੀ ਗਿਆ ਹੈ ਤੇ ਜਿਹੜੇ ਦੂਸਰੇ ਮੁਦਈ ਸਨ ਉਹ ਬੜੇ ਖੁਸ਼ ਬੜੇ ਪਰਸਨ ਇਹ ਤੇ ਸਾਡੇ ਹੱਕ ਚ ਪਿਆ ਬੋਲਦਾ ਹੈ ਸਾਡੇ ਹੱਕ ਚ ਪਿਆ ਬੋਲਦਾ ਆਖਿਰ ਉਸ ਦਾ ਜੋ ਮੁਨਸ਼ੀ ਸੀ ਮੇਰ ਮੁਨਸ਼ੀ ਉਹਨੇ ਕੰਨ ਦੇ ਚ ਕਹਿ ਦਿੱਤਾ ਇਹ ਜੋ ਤੁਸੀਂ ਬੋਲ ਰਹੇ ਹੋ ਆਪਣੀ ਮੁਵਕਲ ਦੇ ਖਿਲਾਫ ਬੋਲ ਰਹੇ ਹੋ ਇਕਦਮ ਪੈਂਤਰਾ ਬਦਲ ਕੇ ਕਹਿੰਦਾ ਮਜਿਸਟ੍ਰੇਟ ਨੂੰ ਮੁਖਾਤਬ ਕਰਦੇ ਆਇਆ ਇਹ ਮੈਂ ਉਹੀ ਕੁਝ ਬੋਲਿਆ ਜੋ ਮੇਰੇ ਮੁਖਾਲਫ ਵਕੀਲ ਨੇ ਬੋਲਿਆ ਜਿਵੇਂ ਉਹ ਕੁਝ ਬੋਲੇ ਹੁਣ ਮੈਂ ਉਹ ਬੋਲਦਾ ਜੋ ਮੈਂ ਬੋਲਣਾ ਹੈ ਤਾਂ ਕਿ ਤੁਹਾਡਾ ਵਕਤ ਜ਼ਾਇਆ ਨਾ ਹੋਵੇ ਅਦਾਲਤ ਦਾ ਵਕਤ ਜ਼ਾਇਆ ਨਾ ਹੋਵੇ ਇਸ ਮੁਕਾਬਲਕ ਵਕੀਲ ਨੇ ਇਹੀ ਕੁਝ ਬੋਲਣਾ ਜੋ ਮੈਂ ਬੋਲ ਰਿਹਾ ਔਰ ਆਪ ਸੁਣ ਕੇ ਹੈਰਾਨ ਹੋਵੋਗੇ ਫਿਰ ਪਾਕਿਸਤਹ ਬੋਲੇ ਮਕਦਮਾ ਜਿੱਤ ਕੇ ਤਰਕ ਕੀ ਹੈ ਕੁਝ ਵੀ ਨਹੀਂ ਤਰਕ ਸੱਚ ਨੂੰ ਝੂਠ ਬਣਾ ਸਕਦਾ ਝੂਠ ਨੂੰ ਸੱਚ ਬਣਾ ਸਕਦਾ ਹੈ ਚਤਰਾਈ ਨਾ ਚਤਰ ਭੋਜ ਪਾਈਏ ਰੇ ਜਨ ਮਨ ਮਾਦੋ ਸੌ ਲਾਈਏ ਕਹਿਤ ਕਬੀਰ भगत ਕਰ ਪਾਇਆ ਪੋਲੇ ਬਾਏ ਮਿਲੇ ਲਗ ਲਾ ਮੈਂ ਜਾਣਉ ਪੜ ਬੋ ਭਲੋ ਪੜਬੇ ਸੰਭਲ ਜੋਗ भगत ਨਾ ਛਾਡੋ ਰਾਮ ਕੀ ਪਾਵੇ ਨਿੰਦੋ ਲੋਕ ਪੜਾਈ ਨ ਲਿਖਾਈ ਨਾ ਜ਼ਿੰਦਗੀ ਜ਼ਰਾ ਠੀਕ ਢੰਗ ਨਾਲ ਚੱਲ ਸਕਦੀ ਹੈ ਬਦਲਦੀ ਨਹੀਂ ਇਸ ਸਕਲਚਨਾ ਪਹਿਣਾ ਕੋਈ ਕੋਲੇਜ ਸਕੂਲ ਮਨੁੱਖ ਦੀ ਜ਼ਿੰਦਗੀ ਬਦਲਣ ਦੇ ਸਹਾਇਕ ਨਹੀਂ ਹੋਏ ਹੈ ਜੀਵਨ ਬਦਲਿਤ ਕਰਨ ਦੇ ਸਹਾਇਕ ਨੇ ਸੰਸਾਰ ਦੇ ਸਹਾਇਕ ਨਹੀਂ ਨੇ ਜ਼ਿੰਦਗੀ ਨੂੰ ਬਦਲਣ ਦੇ ਸਹਾਇਕ ਨਹੀਂ ਨੇ ਪੜ੍ਹ ਲਿਖ ਕੇ ਪਹਿਲੇ ਛੋਟਾ ਬੇਈਮਾਨ ਹੁੰਦਾ ਸੀ ਅਨਪੜ੍ਹ ਸੀ ਹੁਣ ਬਹੁਤ ਵੱਡਾ ਬੇਈਮਾਨ ਹੋ ਗਿਆ ਕਿਉਂਕਿ ਪੜ੍ਹ ਲਿਖ ਗਿਆ ਪਹਿਲੇ ਛੋਟਾ ਮੋਟਾ ਚੋਰ ਸੀ ਪਕੜਿਆ ਵੀ ਜਾਂਦਾ ਸੀ ਹੁਣ ਪੜ੍ਹ ਲਿਖ ਗਿਆ ਬਹੁਤ ਵੱਡਾ ਚੋਰ ਹੈ ਨਿਕਲ ਜਾਂਦਾ ਹੈ ਹੁਣ ਪਕੜਿਆ ਵੀ ਨਹੀਂ ਜਾਂਦਾ ਹੁਣ ਚਲਾਕੀਆਂ ਬੜੀਆਂ ਆ ਗਈਆਂ ਤਰਕ ਬੜੀ ਇਕੱਠੀ ਕਰ ਲੈਣ